ਭੈਣ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਜੋਤੀ ਵੀਰ ਜੀ।
ਭੈਣ ਜੀ, ਕਾਹਦੀ ਦੁਕਾਨ ਪਾਈ?
ਮੈਂ ਵੀਰ ਜੀ ਇਹ ਖਾਣ ਪੀਣ ਵਾਲੀਆਂ ਚੀਜ਼ਾਂ ਤੇ ਨਿਮਕੇ ਦੀਆਂ ਬੋਤਲਾਂ, ਠੰਡਾ ਪਾਣੀ ਰੱਖਿਆ ਏ ਨਾਲ।
ਕਿੰਨੇ ਵਾਰ ਦਿੱਤੀ?
ਇਹ ਵਿਕਾਸ ਭਾਜੀ ਹੁਣਾਂ ਮਾਂ ਦੀ ਸੇਵਾ ਵਾਲੇ NGO ਚਲਾਉਂਦੇ ਜਿਹੜੇ, ਉਹਨਾਂ ਨੇ ਕੀਤੀ ਜੀ ਸ਼ੁਰੂਆਤ।
ਫਿਰ ਇੱਥੋਂ ਰੋਜ਼ਗਾਰ ਚੱਲ ਜਾਂਦਾ?
ਹਾਂਜੀ, ਅੱਜ 4 ਦਿਨ ਹੋਏ ਆ ਮੈਨੂੰ ਸ਼ੁਰੂ ਕੰਮ ਕੀਤੇ ਨੂੰ, ਟਾਈਮ ਪਾਸ ਹੋਈ ਜਾਣ ਡਿਆ ਹਾਲੇ, ਤੁਹਾਨੂੰ ਪਤਾ ਹੌਲੀ ਹੌਲੀ ਕੰਮ ਚੱਲਣਾ ਅੱਗੇ।
ਕਿਸ ਤਰ੍ਹਾਂ ਪਹੁੰਚ ਕੀਤੀ ਤੁਸੀਂ ਉਹਨਾਂ ਤੱਕ, ਕਿਉਂਕਿ ਉਹਨਾਂ ਨੇ ਤੁਹਾਡੇ ਤੱਕ?
ਮੈਂ ਨਾ ਵੀਰ ਜੀ ਕਿਸੇ ਦੇ ਘਰੇ ਕੰਮ ਕਰਦੀ ਸੀਗੀ ਤੇ ਉਹਨਾਂ ਨੇ ਮੇਰੀ ਗੱਲਬਾਤ ਅੱਗੇ ਚਲਾਈ ਸੀਗੀ, ਫਿਰ ਮੈਂ ਉਹਨਾਂ ਦੇ ਕੋਲ ਗਈ ਸੀਗੀ।
ਆਪਣੇ ਹਾਲਾਤਾਂ ਬਾਰੇ ਦੱਸ ਦਿਓ।
ਹਾਲਾਤ ਮੇਰੇ ਇਦਾਂ ਹੀ ਕਿ ਮੈਂ ਹੈਂਡੀਕੈਪ ਆ ਤੇ ਇੱਕ ਮੇਰੀ ਬੱਚੀ ਸੀ, ਘਰ ਵਾਲੇ ਮੇਰੇ ਠੀਕ ਨਹੀਂ ਸੀ ਹੈਗੇ ਤੇ ਇਸ ਕਰਕੇ ਫਿਰ ਮੈਂ ਕਿਸੇ ਦੇ ਘਰੇ ਕੰਮ ਕਰਨ ਜਾਂਦੀ ਸੀ, ਸਾਡਾ ਟਾਈਮ ਪਾਸ ਨਹੀਂ ਸੀ ਹੁੰਦਾ, ਕਿਰਾਏ ਤੇ ਆਪਾਂ ਰਹਿੰਦੇ ਸੀਗੇ। ਤੇ ਫਿਰ ਮੈਂ ਜਿੱਧਰ ਜਾਂਦੀ ਸੀ ਕੰਮ ਕਰਨ, ਉਹਨਾਂ ਦੀਦੀ ਹੁਣਾਂ, ਉਹਨਾਂ ਦੇ ਵਾਕਫ ਹੀ ਭਾਜੀ NGO ਵਿੱਚ ਲੱਗੇ ਸੀਗੇ ਉਹਨਾਂ ਨਾਲ ਸੇਵਾ ਵਾਲੇ, ਉਹਨਾਂ ਨੇ ਉਹਨਾਂ ਦੇ ਨਾਲ ਗੱਲ ਕੀਤੀ, ਫਿਰ ਭਾਜੀ ਹੁਣਾਂ ਨਾਲ ਸਾਨੂੰ ਮਿਲਾਇਆ, ਵਿਕਾਸ ਭਾਜੀ ਹੁਣਾਂ ਨਾਲ। ਫਿਰ ਉਹਨਾਂ ਨੇ, ਮੈਂ ਇੱਕ ਦਿਨ ਉਹਨਾਂ ਨੂੰ ਮਿਲਣ ਵਾਸਤੇ ਗਈ ਸੀਗੀ, ਫਿਰ ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਕੋਈ ਗੱਲ ਨਹੀਂ, ਜੇ ਤੁਸੀਂ ਕੋਈ ਕੰਮ ਖੋਲ੍ਹਣਾ ਚਾਹੁੰਦੇ ਜੇ ਤਾਂ ਅਸੀਂ ਤੁਹਾਡੀ ਹੈਲਪ ਜ਼ਰੂਰ ਕਰਾਂਗੇ। ਫਿਰ ਮੈਂ ਉਹਨਾਂ ਨੂੰ ਕਿਹਾ ਸੀ, ਵੀਰ ਜੀ ਤੁਸੀਂ ਜਿਹੜਾ ਵੀ ਕੰਮ ਮੈਨੂੰ ਦਿਓਗੇ ਮੈਂ ਕਰੂੰਗੀ। ਉਹ ਕਹਿੰਦੇ ਚਲੋ ਕੋਈ ਗੱਲ ਨਹੀਂ, ਜੇ ਤੁਹਾਡੇ 'ਚ ਚਾਹਤ ਹੈਗੀ ਆ ਕੰਮ ਕਰਨ ਦੀ ਤਾਂ ਅਸੀਂ ਤੁਹਾਨੂੰ ਜ਼ਰੂਰ ਖੋਲ੍ਹ ਕੇ ਦੇਵਾਂਗੇ। ਫਿਰ ਅੱਜ ਉਹਨਾਂ ਨੇ 4 ਦਿਨ ਹੋ ਗਏ ਆ ਮੈਨੂੰ, ਸ਼ਨੀਵਾਰ ਦਾ ਕੰਮ ਖੋਲ੍ਹ ਕੇ ਦਿੱਤਾ ਆ। ਵੀਰ ਜੀ ਸੈਰੀ ਕਲਸੀ ਜੀ ਵੀ ਆਏ ਸੀ, ਉਹ ਓਪਨ ਕਰਾ ਕੇ ਗਏ ਆ।
ਅੱਛਾ, ਉਦਘਾਟਨ ਉਹਨਾਂ ਨੇ ਕੀਤਾ ਦੁਕਾਨ ਦਾ?
ਹਾਂਜੀ, ਉਹਨਾਂ ਨੇ ਕਰਕੇ ਦਿੱਤਾ ਜੀ।
ਕਿੱਦਾਂ ਲੱਗਾ ਫਿਰ ਤੁਹਾਨੂੰ ਆਪਣੇ ਜਿਹੜਾ ਰੋਜ਼ਗਾਰ ਤੁਹਾਨੂੰ ਮਿਲ ਗਿਆ ਨਾਲ, ਕਿੱਦਾਂ ਲੱਗਾ?
ਮੈਨੂੰ ਬਹੁਤ ਖੁਸ਼ੀ ਹੋਈ, ਮਤਲਬ ਕਿ ਅਸੀਂ ਬੜਾ ਖੁਸ਼ ਹੋਏ ਕਿ ਚਲੋ ਸਾਡਾ ਕੰਮ ਖੁੱਲ੍ਹ ਗਿਆ ਵਾ। ਅੱਗੇ ਜਿਸ ਤਰ੍ਹਾਂ ਮੈਂ ਕੰਮ ਕਰਨ ਜਾਂਦੀ ਸੀ ਜਾਂ ਕਿਸੇ ਦੇ ਕੋਲੋਂ ਮੰਗਦੀ ਸੀ, ਹੁਣ ਮੈਨੂੰ ਉਹ ਜ਼ਰੂਰਤ ਨਹੀਂ ਹੈਗੀ। ਹੁਣ ਮੈਂ ਆਪਣਾ ਕੰਮ ਕਰਾਂਗੀ।
ਕਿੰਨੇ ਬੱਚੇ ਤੁਹਾਡੇ?
ਮੇਰੇ ਦੋ, ਇੱਕ ਬੇਟੀ ਜੀ।
ਹੁਣ ਤਾਂ ਤੁਹਾਨੂੰ ਰੋਜ਼ਗਾਰ ਮਿਲ ਗਿਆ, ਹੁਣ ਬੱਚਿਆਂ ਨੂੰ ਕੀ ਬਣਾਉਣਾ?
ਹੁਣ ਬੱਚਿਆਂ ਨੂੰ ਅਸੀਂ ਮੈਂ ਵੇਖੋ ਪੜ੍ਹਾ ਕੇ, ਮੈਂ ਮੇਰੀ ਸ਼ੁਰੂ ਤੋਂ ਖਵਾਹਿਸ਼ ਆ ਕਿ ਜਿੱਦਾਂ ਦੇ ਅਸੀਂ ਦਿਨ ਵੇਖੇ, ਗਾੜੀ ਮੇਰੀ ਉਹ ਬੱਚੀ ਨਾ ਉਹ ਦਿਨ ਵੇਖੇ। ਮੈਂ ਉਹਨੂੰ ਪੜ੍ਹਾਵਾਂਗੀ, ਲਿਖਾਵਾਂਗੀ, ਜੋ ਵੀ ਉਹ ਫਿਊਚਰ 'ਚ ਬਣਨਾ ਚਾਹੂਗੀ ਮੈਂ ਜ਼ਰੂਰ ਬਣਾਵਾਂਗੀ ਉਹਨੂੰ।
ਕਿਉਂਕਿ ਆਪਾਂ ਵੀ ਤੁਹਾਡੇ ਘਰ ਜਾ ਕੇ ਇੱਕ ਵਾਰੀ ਦੇਖਿਆ ਸੀ, ਬਹੁਤ ਹਾਲਾਤ ਮਾੜੇ।
ਹਾਂਜੀ ਹਾਂਜੀ, ਤੁਸੀਂ ਖੁਦ ਗਏ, ਤੁਹਾਨੂੰ ਪਤਾ ਹੀ ਆ।
ਕੀ ਕਹਿਣਾ ਚਾਹੁੰਦੇ ਜਿਹੜੇ ਤੁਹਾਡੇ ਵਰਗੇ ਲੋਕ, ਉਹਨਾਂ ਨੂੰ ਕੀ ਕਹਿਣਾ?
ਮੈਂ ਤਾਂ ਬਸ ਵੀਰ ਜੀ ਇਹੀ ਕਹਿਣਾ ਚਾਹੁੰਦੀ ਕਿ ਜਿਹੜੇ ਮੇਰੇ ਵਰਗੇ ਆ, ਕੋਈ ਨਹੀਂ, ਸਾਰੇ ਜਾਣੇ ਹਿੰਮਤ ਨਾ ਹਾਰੋ। ਜੇ ਸਾਨੂੰ ਰੱਬ ਨੇ ਇਸ ਧਰਤੀ 'ਤੇ ਭੇਜਿਆ, ਸਾਡਾ ਕੁਝ ਸੋਚਿਆ ਵੀ ਆ। ਮੇਰੇ ਵਾਂਗੂ ਮੈਂ ਬੜੇ ਕਸ਼ਟ ਪਾ ਕੇ, ਬੜੀਆਂ ਮੁਸੀਬਤਾਂ ਝੱਕ ਕੇ ਇੱਥੋਂ ਤੱਕ ਪਹੁੰਚੀ ਹਾਂ ਅਤੇ ਪਰਮਾਤਮਾ ਨੇ ਮੈਨੂੰ ਪਹੁੰਚਾਇਆ ਵੀ। ਤੁਸੀਂ ਵੀ ਵਿਸ਼ਵਾਸ ਰੱਖੋ, ਪਰਮਾਤਮਾ 'ਤੇ ਯਕੀਨ ਰੱਖੋ ਅਤੇ ਆਪਣੀ ਮਿਹਨਤ ਦੀ ਕਰੋ ਅਤੇ ਮਿਹਨਤ ਦੀ ਖਾਓ।
ਲੱਗਦਾ ਨਹੀਂ ਰੱਬ ਨੇ ਕਿਤੇ ਨਾ ਕਿਤੇ ਰੱਬ ਹੈ ਵਾ?
ਹਾਂਜੀ ਹਾਂਜੀ, ਜ਼ਰੂਰ ਹੈਗਾ ਆ। ਮੈਨੂੰ ਸ਼ੁਰੂ ਤੋਂ ਵਿਸ਼ਵਾਸ ਸੀ ਕਿ ਚਲੋ ਜੇ ਅੱਜ ਮੇਰੇ 'ਤੇ ਮਾੜੇ ਦਿਨ, ਕਦੀ ਚੰਗੇ ਵੀ ਤਾਂ ਆਉਣਗੇ ਹੀ। ਤੋ ਪਰਮਾਤਮਾ ਨੇ ਚਲੋ ਮੇਰਾ ਕੰਮ ਸ਼ੁਰੂ ਕਰਵਾ ਤਾ ਵਾ, ਹੌਲੀ ਹੌਲੀ ਆਪੇ ਦਿਨ ਬਦਲਦੇ ਜਾਣਗੇ।
ਮਿਹਨਤ ਕਰਕੇ ਆਪਣੇ ਦਿਨ ਚੰਗੇ ਆਉਣ।
ਹਾਂਜੀ ਹਾਂਜੀ।
ਫਿਰ ਪਰਿਵਾਰ 'ਚ ਕਿੱਦਾਂ ਦੀ ਸਹੀ ਦੁਕਾਨ ਦਾ ਪਤਾ ਲੱਗਾ ਵੀ ਦੁਕਾਨ ਮਿਲਣ ਲੱਗੀ ਤੁਹਾਨੂੰ?
ਹਾਂਜੀ, ਮੈਨੂੰ ਤਾਂ ਇੱਕਦਮ ਸਰਪ੍ਰਾਈਜ਼ ਹੀ ਮਿਲਿਆ ਸੀਗਾ। ਮੈਂ ਤਾਂ ਨਾ ਕਿਤੇ ਗਈ ਸੀਗੀ ਅਤੇ ਉੱਥੋਂ ਮੈਨੂੰ ਉਹਨਾਂ ਨੇ ਫੋਨ ਕਰਕੇ ਸੱਦਿਆ ਸੀ ਕਿ ਤੁਸੀਂ ਇੱਥੇ ਆਓ, ਅਤੇ ਮੈਂ ਜਦੋਂ ਆਈ ਸੀ, ਮੇਰੇ ਆਉਂਦਿਆਂ ਨੂੰ ਉਹਨਾਂ ਨੇ ਸਾਰਾ ਕੁਛ ਕਰ ਛੱਡਿਆ ਸੀਗਾ।
ਕਿੱਦਾਂ ਦਾ ਲੱਗਾ ਫਿਰ ਉਦੋਂ ਜਦੋਂ ਪਤਾ ਲੱਗਾ ਵੀ ਮੇਰੇ ਵਾਸਤੇ ਦੁਕਾਨ ਹੈ?
ਹਾਂਜੀ, ਮੈਨੂੰ ਬਹੁਤ ਖੁਸ਼ੀ ਹੋਈ ਵੀਰ ਜੀ ਇੱਕਦਮ ਹੀ। ਮੈਂ ਤਾਂ ਚੌਂਕ ਹੀ ਗਈ ਸੀ ਵੀ ਇਹ ਐਡੀ ਜਲਦੀ ਕਿਸ ਤਰ੍ਹਾਂ ਹੋ ਸਕਦਾ ਆ। ਤੁਹਾਨੂੰ ਪਤਾ ਕੋਈ ਵੀ ਕੰਮ ਹੋਏ ਉਹ 'ਚ ਟਾਈਮ ਲੱਗਦਾ ਆ, ਪਰ ਇਹ 'ਚ ਟਾਈਮ ਨਹੀਂ ਲੱਗਾ। ਉਹਨਾਂ ਨੇ ਇਹ 8-9 ਦਿਨਾਂ ਦੇ ਵਿੱਚ ਵਿੱਚ ਮੈਨੂੰ ਇਸ ਕੰਮ ਦੀ ਸ਼ੁਰੂਆਤ ਕਰਵਾ ਤੀ।
ਫਿਰ ਬੱਚਿਆਂ ਨੂੰ ਰੋਟੀ ਪਾਣੀ ਕਿਸ ਤਰ੍ਹਾਂ ਫਿਰ ਕਰਦੇ ਆ?
ਹੁਣ ਮੈਂ ਸੁਬਾਹ ਵੀਰ ਜੀ ਸਵੇਰੇ ਉਸ ਵਕਤ ਹੀ ਉੱਠ ਕੇ ਪਹਿਲਾਂ ਜਿੱਧਰ ਜਾਂਦੀ ਸੀ ਦੀਦੀ ਹੁਣਾਂ ਦੇ, ਉੱਧਰੋਂ ਕੰਮ ਕਰਕੇ ਫਿਰ ਆਣ ਕੇ ਮੈਂ ਆਪਣੀ ਗੁੜੀਆ ਨੂੰ ਤਿਆਰ ਕਰਦੀ ਹਾਂ, ਸਕੂਲ ਭੇਜ ਕੇ ਫਿਰ ਘਰ ਦਾ ਕੰਮ ਕਰਕੇ 10 ਵਜੇ ਮੈਂ ਇੱਥੇ ਆ ਜਾਂਦੀ।
ਹੁਣ ਬਿਜੀ ਜਿਹੇ ਹੋ ਗਏ?
ਹਾਂਜੀ ਹਾਂਜੀ।
ਫਿਰ ਸ਼ਾਮ ਨੂੰ ਕਿੰਨੇ? ਭਾਜੀ, ਆਪਣਾ ਨਾਮ ਦੱਸਿਓ।
ਵਿਕਾਸ ਮਹਿਤਾ ਜੀ।
ਵਿਕਾਸ ਜੀ, ਇੱਧਰ ਧਿਆਨ ਕਿਸ ਤਰ੍ਹਾਂ ਪਿਆ ਇੱਕ ਹੈਂਡੀਕੈਪ ਵਾਸਤੇ, ਗਰੀਬ ਆਦਮੀ ਵਾਸਤੇ?
ਵੇਖੋ, ਮੇਰੀ ਨਾ ਇਹ ਹੋ ਸਕਦਾ ਹੈ, ਜੇ ਆਮ ਨਾਗਰਿਕ ਸਾਥ ਦੇਣਗੇ। ਹੁਣ ਇਹ ਭੈਣ ਹੈਂਡੀਕੈਪ ਹੈ ਜੀ।
ਜਿਹੜੇ ਕਿੰਨੀ ਕੁ ਸਕੂਨ ਮਿਲਦਾ ਜਦੋਂ ਕਿਸੇ ਦੀ ਮਦਦ ਕਰੀਦੀ ਇੱਦਾਂ?
ਵੇਖੋ, ਸਕੂਨ ਇਹ ਖਰੀਦਿਆ ਨਹੀਂ ਜਾ ਸਕਦਾ, ਇਹ ਮਹਿਸੂਸ ਕੀਤਾ ਜਾ ਸਕਦਾ। ਦੇਖੋ, ਮੇਰੀ ਮਾਂ ਦੀ ਤਸਵੀਰ ਲੱਗੀ ਹੋਈ ਹੈ ਤੇ ਮੇਰੀ ਮਾਂ ਇਸ ਦੁਨੀਆ ਤੇ ਨਹੀਂ ਹੈਗੀ। ਮੈਂ ਆਪਣੀ ਮਾਂ ਨੂੰ ਜਿੰਦਾ ਰੱਖਣਾ, ਜਿੰਦਰ ਮੇਰੇ ਸਾਹ ਹੈਗੇ ਆ ਉਂਦਰ ਮੈਂ ਜਿੰਦਾ ਰੱਖਣਾ ਚਾਹੁੰਦਾ। ਮੈਂ ਚਾਹੁੰਦਾ ਮੇਰੇ ਮਰਨ ਤੋਂ ਬਾਅਦ ਵੀ ਮੇਰੀ ਮਾਂ ਦਾ ਨਾਮ ਇਸ ਦੁਨੀਆ 'ਤੇ ਰਵੇ ਤੇ ਮੈਂ ਆਪਣੀ ਆਪਣੀ ਖੁਸ਼ੀ ਲਈ, ਆਪਣੇ ਸਕੂਨ ਲਈ ਇਹ ਸੇਵਾ ਕਰਦਾ। ਮੈਨੂੰ ਕਿਸੇ ਚੀਜ਼ ਦਾ ਲਾਲਚ ਨਹੀਂ ਹੈਗਾ, ਨਾ ਕਿਸੇ ਪੈਸੇ ਦਾ ਲਾਲਚ ਹੈ, ਨਾ ਕਿਸੇ ਵੀ ਚੀਜ਼ ਦਾ ਲਾਲਚ ਨਹੀਂ ਹੈਗਾ। ਮੈਨੂੰ ਬਸ ਸਕੂਨ ਚਾਹੀਦਾ।
ਕਹਿਣਾ ਵਾ ਵੀ ਮੈਂ ਨਾਲ।
ਘਰਾਂ ਦਾ ਕੰਮ ਵੀ ਕਰਦੀ ਰਹੀ ਹੈ।
ਹਾਂਜੀ, ਭੈਣ ਘਰਾਂ ਦਾ ਕੰਮ ਕਰਦੀ ਹੈ। ਸਵੇਰ ਨੂੰ ਪਹਿਲਾਂ ਘਰਾਂ ਦੇ ਕੰਮ ਕਰਕੇ ਆਉਂਦੀ ਹੈ ਦੋ, ਫਿਰ ਇੱਥੇ ਆ ਜਾਂਦੀ ਹੈ ਟਾਈਮ ਸਿਰ ਆਪਣੇ 10 ਕੁ ਵਜੇ ਨਾਲ, ਫਿਰ ਇੱਥੇ ਆਪਣਾ ਕੰਮ ਕਰਦੀ ਹੈ, ਕਿਰਤ ਕਰਦੀ ਹੈ ਤੇ ਸ਼ਾਮ ਨੂੰ ਆਪਣੇ ਘਰ ਚਲ ਜਾਂਦੀ ਹੈ। ਤੇ ਖੁਸ਼ੀ ਕਿੰਨੀ ਹੁੰਦੀ ਨਾ, ਮਹਿਸੂਸ ਕਰਨ ਵਾਲੀ ਗੱਲ ਹੈ ਕਿ ਆਪਣੀ ਕਿਰਤ ਦੇ ਪੈਸੇ ਆਪਣੀ ਜੇਬ 'ਚ ਹੋਣ, ਮੰਗੇ ਹੋਏ ਲੋਕਾਂ ਤੋਂ ਨਹੀਂ, ਆਪਣੀ ਕਿਰਤ ਦੇ ਪੈਸੇ ਆਪਣੀ ਜੇਬ 'ਚ ਹੋਣ। 10-10 ਰੁਪਏ, 20-20 ਰੁਪਏ ਦਾ ਸਮਾਨ ਵੇਚ ਕੇ ਉਹ ਪੈਸੇ ਇਕੱਠੇ ਕਰਨੇ, ਘਰ ਜਾ ਕੇ ਗਿਣਨੇ, ਹਿਸਾਬ ਲਾਣਾ, ਕਿੰਨੀ ਖੁਸ਼ੀ ਦੀ ਗੱਲ ਹੈ ਨਾ। ਇਹ ਕੋਈ ਕੋਈ ਮਹਿਸੂਸ ਕਰ ਸਕਦਾ, ਇਹ ਬੰਦੇ ਮਹਿਸੂਸ ਨਹੀਂ ਕਰ ਸਕਦੇ ਜੋ ਖੁਸ਼ੀ ਭੈਣ ਨੂੰ ਆ ਕਿਤੇ ਉਹ। ਹਾਂਜੀ ਹਾਂਜੀ।
ਕਹਿੰਦੀ ਮੇਰੇ ਸੁਪਨੇ ਆ ਵੀ ਮੇਰੇ ਬੱਚੇ ਪੜ੍ਹ ਜਾਣ, ਪਰ ਹੁਣ ਮੈਨੂੰ ਲੱਗਦਾ ਮੇਰੇ ਬੱਚੇ ਪੜ੍ਹ ਜਾਣਗੇ।
ਵੇਖੋ ਜੀ, ਕਿੱਡੀ ਵਧੀਆ ਗੱਲ ਹੈ ਕਿ ਆਪਣੇ ਬੱਚਿਆਂ ਨੂੰ ਪੜ੍ਹਾਉਣ ਦੀ ਖਾਤਰ ਭੈਣ ਅੱਜ ਇਸ ਅੱਡੇ ਤੇ ਬਹਿ ਗਈ, ਇਸ ਅੱਡੇ ਤੇ ਬਹਿ ਗਈ ਕਿ ਤਾਂ ਕਿ ਮੇਰਾ ਰੋਜ਼ਗਾਰ ਹੋਏ, ਮੇਰਾ ਕੰਮ ਚੱਲੇ।
ਇੱਕ ਬਾਂਹ ਫੜਨ ਵਾਲਾ ਚਾਹੀਦਾ ਸੀ।
ਹਾਂਜੀ, ਦੇਖੋ, ਇਹ ਮਾਲਕ ਕਰਾਂਦਾ, ਮੇਰੀ ਕੋਈ ਔਕਾਤ ਨਹੀਂ ਹੈਗੀ ਮੈਂ ਕਿਸੇ ਨੂੰ ਰੋਟੀ ਪਾ ਕੇ ਦੇਵਾਂ ਤੇ ਮੇਰੀ ਕੋਈ ਔਕਾਤ ਨਹੀਂ ਹੈਗੀ ਮੈਂ ਕਿਸੇ ਨੂੰ ਰੋਜ਼ਗਾਰ ਪਾ ਕੇ ਦੇਵਾਂ। ਇਹ ਮਾਲਕ ਦੀ ਵੀ ਕਿਰਪਾ ਸਾਰੀ। ਚੰਗੇ ਕਰਮ ਕੀਤੇ ਹੋਣੇ ਭੈਣ ਨੇ, ਅੱਜ ਚੰਗੇ ਕਰਮ ਭੈਣ ਦੇ ਅੱਗੇ ਆ ਗਏ, ਬਸ ਹੋਰ ਕੋਈ ਗੱਲਾਂ ਨਹੀਂ ਹੈਗੀਆਂ ਜੀ। ਕਰਮ ਚੰਗੇ ਕਰੋ, ਨੀਅਤ ਸਾਫ਼ ਰੱਖੋ ਤੇ ਜਿਹੜਾ ਰੱਬ ਹੈ ਫਲ ਹਮੇਸ਼ਾ ਜ਼ਰੂਰ ਦਿੰਦਾ।
ਕਿੱਦਣ ਦੀ ਖੋਲ ਕੇ ਦਿੱਤੀ?
ਇਹ ਹਜੇ 3-4 ਦਿਨ ਹੀ ਹੋਏ ਜੀ ਖੋਲ੍ਹ ਕੇ ਦਿੱਤੇ ਆ। ਭੈਣ ਨੂੰ ਬੜੀ ਚਾਹ ਸੀਗੀ ਮੈਂ ਆਪਣਾ ਕੰਮ ਕਰਾਂ, ਆਪਣਾ ਵਪਾਰ ਸਟਾਰਟ ਕਰਾਂ। ਭੈਣ ਦਾ ਅੱਜ ਬਿਜ਼ਨਸ ਸਟਾਰਟ ਹੋ ਗਿਆ, ਵਧੀਆ ਕੰਮ ਚੱਲਦਾ, ਭੈਣ ਦੀ ਵਧੀਆ ਸੇਲ ਹੁੰਦੀ ਹੈ, ਲੋਕ ਸਾਥ ਦਿੰਦੇ ਆ ਕੇ, ਲੋਕ ਸਾਥ ਦੇਣ, ਬਟਾਲੇ ਦੇ ਲੋਕ ਸਾਥ ਦੇਣ, ਪੰਜਾਬ ਦੇ ਲੋਕ ਸਾਥ ਦੇਣ, ਭਰ ਪੰਜਾਬ ਚੋਂ ਜਿੰਨੇ ਵੀ ਚੰਗੇ ਚੰਗੇ ਲੋਕ ਹੈਗੇ ਆ, ਜ਼ਰੂਰਤਮੰਦ ਲੋਕਾਂ ਨੂੰ ਰੋਜ਼ਗਾਰ ਖੋਲ੍ਹ ਕੇ ਦੇਣ ਤਾਂ ਕਿ ਆਪਣੀ ਉਹ ਕਿਰਤ ਕਰ ਸਕਣ।
ਅੱਜ ਸਮਾਨ ਵੀ ਲਿਆਉਣਾ ਹੁੰਦਾ ਹੈ ਹੈਂਡੀਕੈਪ, ਫਿਰ ਤੁਸੀਂ ਫੇਰਾ ਵੀ ਮਾਰਦੇ ਸੀ?
ਹਾਂਜੀ ਹਾਂਜੀ, ਸਾਡੀ ਟੀਮ ਇੱਥੇ ਫੇਰਾ ਮਾਰਦੀ ਰਹਿੰਦੀ ਹੈ, ਭੈਣ ਦਾ ਹਾਲ ਚਾਲ ਪੁੱਛਦੀ ਰਹਿੰਦੀ ਹੈ। ਭੈਣ ਵੀ ਫੋਨ ਮਾਰ ਦਿੰਦੀ, ਵੀਰ ਜੀ ਅੱਜ ਆਏ ਨਹੀਂ ਤੁਸੀਂ, ਤੇ ਸਾਡੀ ਟੀਮ ਦੇ ਬੰਦੇ ਆਉਂਦੇ ਹੀ ਰਹਿੰਦੇ ਆ, ਭੈਣ ਨੂੰ ਹਾਲ ਚਾਲ ਪੁੱਛਦੇ ਰਹਿੰਦੇ ਆ। ਭੈਣ ਨੂੰ ਸਾਰਾ ਸਮਝਾਤਾ ਕਿੱਦਾਂ ਕਿਰਤ ਕਰਨੀ ਹੈ, ਕਿੱਦਾਂ ਕਿੱਥੋਂ ਸਮਾਨ ਲੈ ਕੇ ਆਉਣਾ, ਕਿੰਨੇ ਦਾ ਸਮਾਨ ਵੇਚਣਾ, ਸਾਰਾ ਕੁਝ ਭੈਣ ਨੂੰ ਸਮਝਾਇਆ। ਹੋਰ ਵੱਡੀ ਪਤਾ ਕੀ ਗੱਲ ਹੈ, ਜਿੰਨੇ ਵੀ ਰਿਕਸ਼ੇ ਲੈਣਾ ਇੱਥੇ, ਇਹ ਭੈਣ ਦਾ ਸਾਥ ਦਿੰਦੇ, ਕਿਉਂਕਿ ਇਹ ਬੰਦੇ ਮਿਹਨਤੀ ਨਾ, ਤੇ ਮਿਹਨਤੀ ਬੰਦੇ ਮਿਹਨਤ ਵਾਲੇ ਨੂੰ ਵੇਖ ਕੇ ਖੁਸ਼ ਹੁੰਦੇ ਆ। ਹੁਣ ਭੈਣ ਦਾ ਸਾਥ ਦਿੰਦੇ ਆ, ਇੱਥੇ ਕਦੀ ਬੋਰਡ ਰੱਖਤਾ, ਕਦੀ ਸਮਾਨ ਲਵਾਤਾ, ਹਨਾ। ਇਹ ਮਿਹਨਤ ਵਾਲਾ ਬੰਦਾ ਹੀ ਮਿਹਨਤ ਵਾਲੇ ਦਾ ਸਾਥ ਦੇ ਸਕਦਾ, ਮਿਹਨਤੀ ਬੰਦੇ ਦਾ ਸਾਥ ਦੇਣਗੇ।